ਹਾਂਜੀ ਮੈਮ, ਮਨੀਸ਼ ਸਿਸੋਦੀਆ ਜੀ ਨੂੰ ਜਿਹੜੀ ਜ਼ਮਾਨਤ ਮਿਲੀ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਨਾ, ਮੈਨੂੰ ਐਂ ਲੱਗਦਾ ਕਿ ਦੁਸਹਿਰੇ ਵਰਗਾ ਮਾਹੌਲ ਹੋ ਗਿਆ। ਜਿਹੜੀ ਨੇਕੀ ਦੀ ਬਦੀ ਦੇ ਉੱਤੇ ਜਿੱਤ ਹੋਈ ਆ। 17 ਮਹੀਨੇ ਨਜਾਇਜ਼ ਇੱਕ ਸਿੱਖਿਆ ਦੇ ਕ੍ਰਾਂਤੀਕਾਰੀ ਇਨਸਾਨ ਨੂੰ 17 ਮਹੀਨੇ ਨਜਾਇਜ਼ ਜੇਲ੍ਹ ਦੇ ਵਿੱਚ ਰੱਖਿਆ। ਔਰ ਕਹਿੰਦੇ ਨੇ ਵੀ ਸੱਚ ਨੂੰ ਦਬਾਇਆ ਜਾ ਸਕਦਾ, ਸੱਚ ਨੂੰ ਜਿਹੜਾ ਹੈਗਾ ਆ ਉਹਦਾ ਸੰਘੀ ਘੁੱਟੀ ਜਾ ਸਕਦੀ ਆ, ਪਰ ਇਹ ਨਹੀਂ ਹੋ ਸਕਦਾ, ਉਹ 'ਚ ਦੇਰੀ ਹੋ ਸਕਦੀ ਆ ਕਿ ਵੀ ਸੱਚ ਨੂੰ ਕਿਸੇ ਤਰੀਕੇ ਨਾਲ ਝੁਠਲਾਇਆ ਨਹੀਂ ਜਾ ਸਕਦਾ। ਔਰ ਉਹੀ ਸਾਹਮਣੇ ਆਇਆ। ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਜ਼ਮਾਨਤ ਦਿੱਤੀ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਬਹੁਤ ਖੁਸ਼ੀ ਦੀ ਲਹਿਰ ਆ ਪਾਰਟੀ ਦੇ ਵਿੱਚ, ਬੜਾ ਲੋਕਾਂ ਦੇ ਵਿੱਚ ਉਤਸ਼ਾਹ ਹੋ ਗਿਆ ਕਿ ਵੀ ਇਹ ਝੂਠ ਦੇ ਪੁਲੰਦੇ ਜਿਹੜੇ ਬੀਜੇਪੀ ਨੇ ਬੰਨ੍ਹੇ ਸੀ, ਉਹਦੇ ਵਿੱਚੋਂ ਹੌਲੀ ਹੌਲੀ ਕਰਕੇ ਕੱਲੀਆਂ ਕੱਲੀਆਂ ਪਰਤਾਂ ਬਾਹਰ ਹੋਣ ਵਾਲੀਆਂ। ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਕੇਜਰੀਵਾਲ ਸਾਹਿਬ ਜੀ ਦੀ ਵੀ ਜ਼ਮਾਨਤ ਜਿਹੜੀ ਉਹ ਬਹੁਤ ਜਲਦੀ ਹੋਏਗੀ। ਆਸ ਆ, ਕਿਉਂਕਿ ਇਮਾਨਦਾਰੀ ਨਾਲ ਚੱਲਣ ਵਾਲੇ ਇਨਸਾਨਾਂ ਨੂੰ ਬਹੁਤੀ ਦੇਰ ਜੇਲ੍ਹ ਦੇ ਵਿੱਚ ਡੱਕਿਆ ਨਹੀਂ ਜਾ ਸਕਦਾ। ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਹੜਾ ਉਹਨਾਂ ਨੇ ਇਹ ਭਰਮ ਪੈਦਾ ਕਰ ਲਿਆ ਸੀ ਬੀਜੇਪੀ ਨੇ ਕਿ ਅਸੀਂ ਰਹਿੰਦੀ ਦੁਨੀਆ ਤੱਕ ਸ਼ਾਇਦ ਅਸੀਂ ਹੀ ਰਹਿਣਾ, ਉਹ ਭਰਮ ਜਿਹੜਾ ਆ ਉਹ ਇਸ ਵਾਰ ਦੀ ਇਲੈਕਸ਼ਨ ਨੇ, ਇਹਨਾਂ ਦਾ ਐਮਪੀ ਇਲੈਕਸ਼ਨ ਨੇ ਖਤਮ ਕਰ ਦਿੱਤਾ। ਔਰ ਹੁਣ ਧਰਤੀ ਤੇ ਆ ਗਿਆ, ਜ਼ਮੀਨ ਤੇ ਆ ਗਿਆ ਔਰ ਜ਼ਮੀਨ ਤਾਂ ਦੇਖਣੀ ਪੈਗੀ ਹਰ ਇੱਕ ਇਨਸਾਨ ਨੂੰ। ਔਰ ਇਹ ਜ਼ਮੀਨ ਤੇ ਆਇਆਂ ਨੂੰ ਅੱਗੋਂ ਕਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਆ, ਕੀ ਇਹਨਾਂ ਦਾ ਹਸ਼ਰ ਹੋਣ ਵਾਲਾ, ਸਰਕਾਰ ਇਹਨਾਂ ਦੀ ਚੱਲਦੀ ਆ ਕਿ ਨਹੀਂ ਚੱਲਦੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਬਹੁਤ ਖੁਸ਼ੀ ਆ ਔਰ ਅਸੀਂ ਸਾਰੇ ਬਹੁਤ ਖੁਸ਼ ਆ, ਬਹੁਤ ਉਤਸ਼ਾਹ ਆ ਪਾਰਟੀ ਦੇ ਵਿੱਚ।
ਇੱਕ ਪਾਸੇ ਹਰਿਆਣੇ ਦੇ ਇਲੈਕਸ਼ਨ, ਇੱਕ ਪਾਸੇ ਮਨੀਸ਼ ਸਿਸੋਦੀਆ ਜੀ ਨੂੰ ਜਿਹੜੀ ਹੈਗੀ ਜ਼ਮਾਨਤ ਮਿਲਣਾ, ਕਿਸ ਤਰ੍ਹਾਂ ਦੇ?
ਇਹ ਚੰਗੇ ਸਿਗਨੇਚਰ ਹੁੰਦੇ ਆ, ਇਹ ਚੰਗੇ ਸਾਈਨ ਹੁੰਦੇ ਆ। ਜਦੋਂ ਕੋਈ ਇਦਾਂ ਦੇ ਚੱਲਦੇ ਕੰਮਾਂ ਦੇ ਵਿੱਚ ਤੁਹਾਨੂੰ ਕੋਈ ਚੰਗੀ ਖਬਰ ਮਿਲਦੀ ਆ, ਜਦੋਂ ਤੁਹਾਨੂੰ ਅਦਾਲਤਾਂ ਰਾਹਤ ਦਿੰਦੀ ਆ, ਤੇ ਸਮਝ ਲਓ ਕਿ ਇੱਕ ਸ਼ੁਭ ਸ਼ਗਨ ਆ। ਔਰ ਉਹਦੇ ਵਿੱਚ ਮਨੀਸ਼ ਸਿਸੋਦੀਆ ਜੀ ਹੁਣ ਆਪਣਾ ਜਿਹੜਾ ਰੋਲ ਅਦਾ ਕਰਨਗੇ। ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਜਿਹੜਾ ਸਥਾਪਿਤ ਕੀਤਾ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਉਹ ਇੱਕ ਰੱਥ ਸੀ ਇੱਕ ਕਿਸਮ ਦਾ, ਜਿਹਨੇ ਪੰਜਾਬ ਦੇ ਵਿੱਚ ਵੀ ਬਹਿਣਾ ਸੀ ਔਰ ਪਿਛਲੇ 17 ਮਹੀਨਿਆਂ ਤੋਂ ਉਸ ਰੱਥ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਇੱਥੇ ਵੀ ਪੰਜਾਬ ਦੇ ਵਿੱਚ ਵੀ ਉਹ ਸਿੱਖਿਆ ਦੀ ਕ੍ਰਾਂਤੀ ਨੂੰ ਰੋਕ ਨਹੀਂ ਸਕਿਆ। ਬਹੁਤ ਸੋਹਣੇ ਸਕੂਲ ਬਣ ਰਹੇ ਆ, ਨਵੀਆਂ ਭਰਤੀਆਂ ਹੋ ਰਹੀਆਂ, ਪਹਿਲਾਂ ਭਰਤੀਆਂ ਹੋ ਗਈਆਂ, ਕੱਚੇ ਟੀਚਰ ਪੱਕੇ ਕਰ ਲਏ ਔਰ ਤੁਹਾਨੂੰ ਆਪ ਹੀ ਤੁਸੀਂ ਦੇਖੋਗੇ ਕਿ ਕਿੰਨਾ ਉਤਸ਼ਾਹ ਹੋ ਗਿਆ। ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਵੱਧ ਗਈ, ਲੋਕਾਂ ਦਾ ਭਰੋਸਾ ਫਿਰ ਤੋਂ ਸਰਕਾਰੀ ਸਕੂਲਾਂ ਦੇ ਵਿੱਚ ਆ ਰਿਹਾ, ਸ਼ਾਨਦਾਰ ਬਿਲਡਿੰਗਸ ਬਣ ਰਹੀਆਂ। ਪਿਛਲੇ ਦਿਨ ਮੈਂ ਨੂਰ ਮਹਿਲ ਗਈ ਸੀ, ਬਹੁਤ ਪਿਆਰਾ ਸਕੂਲ ਉਹਨਾਂ ਨੇ ਜਿਹੜਾ ਹੁਣ ਬਣਾਇਆ, ਪਿਛਲੇ ਤਕਰੀਬਨ 1 ਸਾਲ ਦੇ ਵਿੱਚ ਵਿੱਚ ਸਕੂਲ ਦੀ ਕਾਇਆ ਕਲਪ ਕੀਤੀ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਇੱਕ 12 ਏਸੀ, ਮੈਂ ਮਾਨਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਨਾਲ ਗੱਲ ਕੀਤੀ ਸੀ ਜੀ, ਉੱਥੇ ਅਸੀਂ ਏਸੀ ਦੀ ਜ਼ਰੂਰਤ ਆ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਮੈਨੂੰ ਦੱਸੋ, ਅਸੀਂ ਉੱਥੇ ਏਸੀ ਲਵਾ ਕੇ ਦਿਆਂਗੇ ਔਰ ਪੂਰੇ ਕਲਾਸਰੂਮ ਜਿਹੜੇ ਆ ਅਸੀਂ ਉਹਨੂੰ ਏਸੀ ਕਰਾਂਗੇ। ਇਦਾਂ ਹੀ ਹਰ ਇੱਕ ਸਕੂਲ ਦੀ ਦਰਜਾ ਬਦਰਜਾ ਜਿਹੜੀ ਉਹਨੂੰ ਹਾਲਤ ਨੂੰ ਬਿਹਤਰ ਕੀਤਾ ਜਾਊਗਾ।